ਹੁਣ ਸ਼ੁਰੂ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ ਤੇ ਪਿੰਡ ਮੇਰਾ ਅਸਲ। ਜਿੱਦਾਂ ਕਿ ਮੈਂ ਇਸ ਟਾਈਮ ਲਗਭਗ 10 ਵੱਜ ਕੇ 14 ਮਿੰਟ ਹੋਏ ਆ ਤੇ ਮੈਂ ਹੁਣ ਕਿਸੇ ਦੇ ਘਰ ਸੱਪ ਫੜਨ ਆਇਆ ਵਾਂ। ਤੇ ਦੋਸਤੋ, 3000 4000 ਵੀਡੀਓ ਨੈਟ ਤੇ ਪਾਈ ਆ ਤੇ 4 ਰੁਪਈਏ ਵੀ YouTube ਵੱਲੋਂ, Facebook ਵੱਲੋਂ ਨਹੀਂ ਆਉਂਦੇ। ਤੇ ਕਿਹੜੇ ਲੋਕਾਂ ਨੂੰ ਟੈਲੈਂਟ ਵਿਖਾਈਏ? ਅਸੀਂ ਤੇ ਚਾਹੁੰਦੇ ਸੀ ਜ਼ਿੰਦਗੀ ਦੇ ਵਿੱਚ ਵੀ ਅਸੀਂ ਇਹ ਕੰਮ ਦੀ ਪੈਸੇ ਹੀ ਨਹੀਂ ਲੈਣੇ, ਪਰ ਕੀ ਕਰੀਏ, ਕੁਛ ਮਜਬੂਰੀਆਂ ਹੁੰਦੀਆਂ ਵਾ। ਜਿੱਦਾਂ ਕਿ ਤੁਸੀਂ ਮੇਰੇ ਹੱਥ ਭਾਜੀ ਇੱਕ ਗਲਵਜ਼ ਵੇਖ ਰਹੇ ਜੇ ਨਾ, ਇੱਧਰ ਆ ਜਾਓ, ਪਿੱਛੇ ਆ ਜਾਓ। ਅਸੀਂ ਵੀ ਲਾਈਫ 'ਚ ਆਪਣੀ ਸੇਫਟੀ ਰੱਖਣੀ ਆ ਕਿ ਕਿਤੇ ਸਾਡਾ ਨੁਕਸਾਨ ਨਾ ਹੋਏ। ਤਾਂ ਵੀਡੀਓ 'ਚ ਬਣੇ ਰਹੋ। ਹੁਣ ਦੇਖਦੇ ਆ ਕਿ ਸੱਪ ਜ਼ਹਿਰ ਵਾਲਾ ਵਾ ਕਿ ਬਿਨਾਂ ਜ਼ਹਿਰ ਵਾਲਾ ਵਾ।
ਇਹਦੇ ਵਿੱਚ ਵੇਖ ਲਓ, ਇਹਦੇ ਵਿੱਚ।
ਇਹਨੂੰ ਸੱਪਾਂ ਨੂੰ ਫੜਾ ਦਿੰਦੇ ਬਾਅਦ ਚੋਂ ਆਪ ਤੁਸੀਂ।
ਕੱਟ ਦੇ ਸ਼ੋ।
ਉਹ ਵੈਸੇ ਬੜਾ।
ਬੰਦ ਕਰ। ਜਿੱਦਾਂ ਕਿ ਦੋਸਤੋ, ਸਟਾਰਟਿੰਗ ਤੇ ਵੀ ਇਹਨਾਂ ਨੇ ਫੜਦੇ ਆ, ਲਾਗੇ ਆ ਜਾ, ਮੇਰੇ ਹੱਥ 'ਚੋਂ ਨਹੀਂ ਆਉਂਦਾ।
ਲਾਗੇ ਚੱਲ ਜਾ, ਲਾਗੇ, ਕੁਛ ਨਹੀਂ ਹੁੰਦਾ। ਲਾਗੇ ਜਾ, ਲਾਗੇ। ਉਹ ਦੰਦੀਆਂ ਵੱਢਣ ਡਿਆ ਹੋਵੇ।
ਦੋਸਤੋ, ਹੁਣ ਤੁਹਾਨੂੰ ਦਿੰਦੇ ਆ ਸੱਪ ਦੀ ਜਾਣਕਾਰੀ, ਕਿਉਂਕਿ ਸਭ ਤੋਂ ਪਹਿਲਾਂ ਹੁੰਦੀ ਆ ਜਾਣਕਾਰੀ।
ਅੱਗੇ ਅੱਗੇ ਜਾ।
ਆ ਜਾ, ਉਹ ਲਾਈਟ 'ਚ ਚਲੇ ਜਾਣਾ।
ਆ ਜਾ।
ਪਰਾਂ ਦੇ ਲਾਈਟ 'ਚ ਚਲੇ ਜਾਣਾ।
ਲਾਈਟ ਤੇ ਜਾ।
ਇਹ ਸੱਪ ਨੂੰ ਕਹਿੰਦੇ ਆ ਕੌਮਨ ਬੁਲਫ ਸਨੇਕ। ਇਹਦੇ ਵਿੱਚ ਜ਼ਹਿਰ ਬਿਲਕੁਲ ਨਹੀਂ ਹੈਗਾ, 1% ਵੀ ਇਹਦੇ ਵਿੱਚ ਜ਼ਹਿਰ ਨਹੀਂ ਹੈਗਾ। ਪਰ ਲੋਕ ਇਹਦੇ ਰੰਗ ਤੋਂ, ਇਹਦੇ ਢੰਗ ਤੋਂ, ਇਹਦੇ ਡਿਜ਼ਾਈਨ ਤੋਂ ਡਰ ਜਾਂਦੇ ਆ। ਇੱਕ ਹੁੰਦੀਆਂ ਗੱਲਾਂ, ਮੈਂ ਗੱਲਾਂ ਨਹੀਂ, ਹਮੇਸ਼ਾ ਲੋਕਾਂ ਨੂੰ ਪ੍ਰੈਕਟੀਕਲ ਕਰਕੇ ਦੱਸਦਾ। ਇਹਦੇ ਰੰਗ, ਢੰਗ, ਡਿਜ਼ਾਈਨ, ਇਹਦੀ ਲੈਂਥ, ਇਹਦਾ ਸਿਰ, ਹਰ ਇੱਕ ਚੀਜ਼ ਸਮਝਣ ਦੀ ਕੋਸ਼ਿਸ਼ ਕਰੋ। ਇਹ ਸੱਪ ਇੱਕ ਦੰਦੀ ਤੇ ਨਹੀਂ ਰੁਕਦਾ। ਜਿੱਦਾਂ ਇਹਨੇ ਫੜਦੇ ਫੜਦੇ ਚਾਰ ਪੰਜ ਦੰਦੀਆਂ ਲਾਤੀਆਂ ਵਾ। ਪਰ ਸਾਰੇ ਦੋਸਤਾਂ ਮਿੱਤਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਸੱਪ ਤੋਂ ਨਾਂ ਤੇ ਡਰਦੇ ਆ, ਜ਼ਰੂਰੀ ਨਹੀਂ ਆ ਵੀ ਉਹ ਸੱਪ ਕੱਟੇ ਤੋਂ ਬੰਦੇ ਦੀ ਡੈਥ ਹੋਣੀ ਆ, ਉਹਦੀ ਡਰ ਦੇ ਨਾਲ ਹੀ ਡੈਥ ਹੋ ਜਾਣੀ ਆ। ਜਿੱਦਾਂ ਕਿ, ਹਾਂਜੀ, ਹੁਣ ਆਹ ਸੱਪ ਜੇ ਤਾਂ ਮੇਰਾ ਹੱਥ ਜੇ, ਤੁਹਾਨੂੰ ਇੱਕ ਦੰਦੀ ਵਢਾ ਕੇ ਵਿਖਾਉਣਾ ਵਾ ਤੇ ਲੋਕਾਂ ਨੂੰ ਇਹ ਵੀ ਸਮਝਾਉਣਾ ਚਾਹੁੰਦਾ ਵਾ ਕਿ ਲਾਈਫ 'ਚ ਡਰ ਕੇ ਨਹੀਂ ਮਰਨਾ। ਹੁਣ ਇਹ ਸੱਪ ਤੇ ਸਰਦਾਰ ਜੀ ਜ਼ਹਿਰ ਨਹੀਂ ਹੈਗਾ, ਪਰ ਜੇ ਕਿਸੇ ਨੂੰ ਦੰਦੀ ਵੱਢੇ, ਲੋਕਾਂ ਨੂੰ ਇਹ ਚੀਜ਼ਾਂ ਦੀ ਜਾਣਕਾਰੀ ਨਹੀਂ ਹੈਗੀ। ਦੋਸਤੋ, ਜਿੱਦਾਂ ਕਿ ਤੁਹਾਨੂੰ ਇਹਦਾ ਅਟੈਕ ਕਰਨ ਦਾ ਇੱਕ ਤਰੀਕਾ ਸਮਝਾਉਣਾ। ਦੇਖੋ, ਬੜੀ ਫਾਸਟ ਇਹਨੇ 1 ਸਕਿੰਟ ਦੇ ਵਿੱਚ ਹੀ ਅਟੈਕ ਕਰ ਦੇਣਾ ਹੱਥ ਦੇ ਉੱਤੇ। ਦੋਸਤੋ, ਨਹੀਂ ਦੰਦੀ ਵੱਢਣਾ, ਚਲੋ ਉਹਦੀ ਮਰਜ਼ੀ, ਪਰ ਡਰ ਕੇ ਨਹੀਂ ਮਰਨਾ। ਇਹਦਾ ਡਿਜ਼ਾਈਨ ਸਮਝੋ, ਇਹਦੀ ਲੈਂਥ ਸਮਝੋ, ਹਰ ਇੱਕ ਚੀਜ਼ ਜਿਹੜੀ ਹੈ ਇਹਦੀ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹਦਾ ਡਿਜ਼ਾਈਨ ਸਿਰ ਦਾ, ਇਹਦੇ ਸਰੀਰ ਤੇ ਕਿਹੜੇ ਪੈਟਰਨ ਆ, ਕੀ ਡਿਜ਼ਾਈਨ ਆ। ਕਿਉਂਕਿ ਤੁਹਾਨੂੰ ਵੀਡੀਓ ਤੁਸੀਂ ਕਾਫੀ ਚਿਰ ਤੋਂ ਮੇਰੀਆਂ ਦੇਖਦੇ ਜੇ ਤੇ ਤੁਹਾਨੂੰ ਇਹ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਕਿਹੜੀ ਚੀਜ਼ ਜ਼ਹਿਰ ਵਾਲੀ ਆ ਤੇ ਕਿਹੜੀ ਚੀਜ਼ ਨਹੀਂ।
ਕਿਸੇ ਦਾ ਟਾਈਫਾਇਡ ਨਾਲ ਠੀਕ ਹੁੰਦਾ, ਕਿਸੇ ਨੂੰ ਯੂਰੀਆ ਟੈਸਟ ਵਾ, ਕਾਫੀ ਚੀਜ਼ਾਂ ਦੀ ਅਸੀਂ ਦੇਸੀ ਦਵਾਈ ਕਰਦੇ ਹਾਂ। ਤੇ ਜੇ ਕੋਈ ਪੁੱਛਣੀ ਹੋਵੇ ਗੱਲਬਾਤ ਤਾਂ ਤੁਸੀਂ ਦੋਸਤੋ ਮੇਰੇ ਕੋਲ ਪੁੱਛ ਸਕਦੇ ਜੇ। ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ। ਆ ਬਾਈ ਜੀ ਨੇ ਗਲਵਜ਼ ਗਿਫਟ ਕੀਤੇ ਸੀ, ਦਿਲੋਂ ਬੜੀ ਮਿਹਰਬਾਨੀ। ਆ ਭਾਜੀ ਉਹਨਾਂ ਨੇ ਗਲਵਜ਼ ਗਿਫਟ ਬਾਹਰਲੀ ਕੰਟਰੀ ਚੋਂ ਮੰਗਾ ਕੇ ਦਿੱਤੇ ਆ, ਤੇ ਦਿਲੋਂ ਮਿਹਰਬਾਨੀ ਭਾਜੀ ਉਹਨਾਂ ਦੀ। ਕੱਟ ਦੇ ਸ਼ੋਟ।